ਦੇਖੋ ਕਿੰਨਾ ਫਲ ਲੱਗਿਆ ਨਿੱਕੇ ਜਿਹੇ ਬੂਟੇ ਨੂੰ, ਨਿੱਕੇ ਨਿੱਕੇ ਕਿੰਨੂ, ਨਿੱਕੇ ਨਿੱਕੇ ਸੰਤਰੇ। ਦੇਖੋ ਕਿੰਨਾ ਸੋਹਣਾ ਲੱਗਦਾ ਬੂਟਾ ਤੇ ਹਰਿਆ ਭਰਿਆ ਹਾਈਬ੍ਰਿਡ ਬੂਟਾ। ਦੇਖੋ ਪੂਰਾ ਮਤਲਬ ਝਾੜ ਆ ਬੂਟੇ 'ਚ, ਪੂਰਾ ਫਲ ਲੱਗਿਆ ਆ। ਸਾਹਮਣੇ ਹੈਗਾ ਦਫ਼ਤਰ, ਇੱਥੋਂ ਆਪਾਂ ਪਰਚੀ ਕਟਾ ਕੇ ਬੂਟੇ ਲੈਣ ਚੱਲਦੇ ਹਾਂ। ਦੋਸਤੋ, ਅੱਜ ਆਪਾਂ ਆ ਗਏ ਹਾਂ Punjab agriculture University Ludhiana ਤੇ ਇੱਥੋਂ ਆਪਾਂ ਸਰਦੀਆਂ 'ਚ ਲੱਗਣ ਵਾਲੇ ਬੂਟੇ ਲੈ ਕੇ ਜਾਣਾ। ਤੇ ਆਪਾਂ ਪਹੁੰਚ ਗਏ ਹਾਂ ਖੋਜ ਫਾਰਮ, ਵਣ ਅਤੇ ਕੁਦਰਤੀ ਸੋਮੇ ਵਿਭਾਗ। ਇੱਥੋਂ ਤੁਹਾਨੂੰ ਨਿੰਮ, ਟਾਹਲੀ, ਕਿੱਕਰ ਤੇ ਮਤਲਬ ਸਫੈਦੇ, ਡੇਕਾਂ, ਇਦਾਂ ਦੇ ਆਮ ਜਿਹੜੇ ਆਪਾਂ ਲ- ਲਗਾਉਂਦੇ ਹਾਂ ਦਰਖਤ, ਉਹ ਮਿਲ ਜਾਣਗੇ। ਤੇ ਅੱਗੇ ਜਾ ਕੇ ਆਪਾਂ ਜਾਵਾਂਗੇ ਫਲਾਂ ਦੇ ਬੂਟੇ ਲੈਣ, ਅੱਗੇ ਫਲਾਂ ਦੇ ਬੂਟੇ ਮਿਲਣਗੇ, ਅੱਗੇ ਫਾਰਮ ਆਉਣ ਵਾਲਾ ਵਾ। ਤੇ ਆਹ ਹੈਗੇ ਆ ਬੇਰੀਆਂ ਦੇ ਜਿਹੜਾ ਬਾਗ ਲੰਘਿਆ ਪਿੱਛੇ, ਆਹ ਹੈਗਾ ਅਮਰੂਦਾਂ ਦਾ ਬਾਗ ਜਿਹੜਾ ਹੁਣ ਆ ਗਿਆ। ਤੇ ਆਪਾਂ ਪਹੁੰਚ ਗਏ ਆ ਖੋਜ ਫਾਰਮ ਤੇ। ਆਹ ਦੇਖੋ ਜਿੱਥੇ ਨਵੇਂ ਨਵੇਂ ਤਰੀਕੇ ਨਾਲ ਬੂਟੇ ਤਿਆਰ ਕੀਤੇ ਜਾਂਦੇ ਆ ਫਲਾਂ ਦੇ। ਆਹ ਆ ਗਿਆ ਮੇਨ ਗੇਟ ਤੇ ਇੱਥੋਂ ਕਰਦੇ ਆਪਾਂ ਐਂਟਰੀ। ਦੇਖੋ ਆਹ ਸਾਹਮਣੇ ਇਹਨਾਂ ਨੇ ਬੋਰਡ ਲਾਇਆ ਹੋਇਆ ਵਾ। ਤੇ ਹੁਣ ਦਿਖਾਉਂਦੇ ਆ ਤੁਹਾਨੂੰ dragon Fruits ਦੀ ਖੇਤੀ। ਦੇਖੋ dragon Fruits ਫਾਰਮ, ਕਿੱਦਾਂ ਪੱਥਰ ਦੇ ਉਹ ਪਿੱਲਰ ਜੇ ਬਣਾ ਕੇ ਉਹਦੇ ਆਸ-ਪਾਸ ਬੂਟੇ ਲਗਾਏ ਹੋਏ ਆ। ਦੇਖੋ ਕਿੰਨੇ ਵਧੀਆ ਤਰੀਕੇ ਨਾਲ। ਤੇ ਇੱਥੇ ਲੱਗਦੇ ਆ dragon Fruits. Dragon Fruits ਦੇ ਵੀ ਤੁਹਾਨੂੰ ਬੂਟੇ ਮਿਲ ਜਾਣਗੇ ਜੇ ਤੁਸੀਂ ਲੈਣੇ ਹੋਣ। ਉਹ ਵੀ ਟਾਈਮ ਹੁੰਦਾ ਇਹਨਾਂ ਦੇ, ਕਿਸੇ ਟਾਈਮ ਦਿੰਦੇ ਆ, ਕਿਸੇ ਟਾਈਮ ਨਹੀਂ। ਆ ਸਾਹਮਣੇ ਹੈਗਾ ਦਫ਼ਤਰ, ਇੱਥੋਂ ਪਰਚੀ ਕੱਟਦੇ ਆ ਤੇ ਜਿਹੜੇ ਵੀ ਬੂਟੇ ਲੈ ਕੇ ਜਾਣੇ ਆ ਉਹ ਪੈਸੇ ਦੇ ਕੇ ਇੱਥੋਂ ਆਪਾਂ ਨੂੰ ਬਿੱਲ ਦੇ ਦਿੰਦੇ ਆ। ਤੇ ਇੱਧਰ ਹੈਗਾ ਫਾਰਮ ਜਿੱਥੇ ਪਿਉਂਦ ਕਰਕੇ ਬੂਟੇ ਤਿਆਰ ਕੀਤੇ ਜਾਂਦੇ ਆ। ਬਾਈ ਜੀ, ਆਹ ਲੱਗੀ ਹੋਈ ਆ ਰੇਟ ਲਿਸਟ, ਜਿਹੜੇ ਵੀ ਬੂਟੇ ਤੁਸੀਂ ਲੈਣੇ ਆ ਸਰਦੀਆਂ ਵਾਲੇ ਤਾਂ ਆਹ ਆਹ ਰੇਟ ਲਿਖਿਆ ਹੋਇਆ ਵਾ। ਤੇ ਆਪਾਂ ਇੱਥੋਂ ਹੁਣ ਬਿੱਲ ਲਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਬੂਟੇ ਲਏ ਆ। ਤੇ ਇਹ ਹੈਗਾ ਦਫ਼ਤਰ, ਇੱਥੋਂ ਕੱਟਦੇ ਆ ਰਸੀਦ, ਪਰਚੀ, ਬਿੱਲ ਕੱਟ ਕੇ ਦਿੰਦੇ ਆ ਜਦੋਂ ਵੀ ਆਪਾਂ ਬੂਟੇ ਲੈਣ ਆਈਏ। ਤੇ ਆਹ ਆਪਾਂ ਬੂਟੇ ਲੈ ਲਏ। ਦੇਖੋ ਦੋ ਸੇਬ ਦੇ ਬੂਟੇ ਆ, ਇੱਕ ਆੜੂ ਦਾ ਤੇ ਇੱਕ ਬੱਬੂ ਗੋਸ਼ਾ। ਬੱਬੂ ਗੋਸ਼ਾ ਇੱਕ ਸੌ ਪੱਚੀ, ਆੜੂ ਇੱਕ ਸੌ ਪੱਚੀ ਤੇ ਸੇਬ ਦੇ ਦੋਨੇ ਬੂਟੇ ਡੇਢ ਡੇਢ ਸੌ ਦੇ ਨੇ। ਲਓ ਜੀ, ਇੱਕ ਆਪਾਂ ਅੰਗੂਰਾਂ ਦੀ ਵੇਲ ਜਿਹੜੀ ਆ ਗ੍ਰੀਨ ਕਲਰ ਦੇ ਅੰਗੂਰ, ਉਹ ਵੀ ਲਿਆਉਣੀ ਆ, ਉਹ ਪੰਜਾਹ ਰੁਪਏ ਦੀ ਆ, ਉਹ ਪੰਜਾਹ ਰੁਪਏ ਦੀ ਉਹ ਉਸ ਤੋਂ ਬਾਅਦ ਲੈ ਕੇ ਆਵਾਂ। ਆਹ ਹੈ ਲਿਆਂਦੇ ਆਪਾਂ ਬੂਟੇ ਦੇਖੋ। ਇਸ ਤੋਂ ਬਾਅਦ ਲਿਆਂਦੀ ਆਪਾਂ ਇੱਕ ਅੰਗੂਰਾਂ ਦੀ ਵੇਲ ਤੇ ਇਹਨੂੰ ਆਪਾਂ ਜੜ੍ਹ ਇੱਦਾਂ ਹੀ ਦੱਬ ਦੇਣੀ ਆ ਤੇ ਇੱਦਾਂ ਹੀ ਇਹਨੇ ਚੱਲ ਪੈਣਾ ਅੱਗੇ, ਅੰਗੂਰਾਂ ਦੀ ਵੇਲ ਬਣ ਜਾਣੀ ਆ, ਗ੍ਰੀਨ ਅੰਗੂਰ ਲੱਗਣਗੇ। ਤੇ ਆਹ ਇੱਕ ਆਪਾਂ ਇੱਥੇ ਦੇਖਿਆ ਬਹੁਤ ਹੀ ਘੈਂਟ ਬੂਟਾ ਸੰਤਰਿਆਂ ਦਾ। ਦੇਖੋ ਛੋਟੇ ਛੋਟੇ ਸੰਤਰੇ ਲੱਗੇ ਹੋਏ, ਨਿੱਕੇ ਨਿੱਕੇ ਕਿੰਨੂ ਜੇ, ਤੇ ਬਹੁਤ ਹੀ ਘੈਂਟ ਲੱਗਦਾ ਸੀਗਾ, ਕਿੰਨਾ ਫਲ ਲੱਗਿਆ ਦੇਖੋ। ਤੇ ਮਤਲਬ ਹਾਈਬ੍ਰਿਡ ਬੂਟਾ ਇਹ, ਨਿੱਕੇ ਜਿਹੇ ਬੂਟੇ ਨੂੰ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਸੀ। ਇਸ ਕਰਕੇ ਆਪਾਂ ਇੱਥੋਂ ਬੂਟੇ ਲੈਣ ਆਏ ਕਿਉਂਕਿ ਇੱਥੇ ਹਾਈਬ੍ਰਿਡ ਬੂਟੇ ਮਿਲਦੇ ਆ, ਇੱਥੇ ਖੋਜ ਫਾਰਮ ਆ ਤੇ ਨਵੀਂ ਨਵੀਂ ਤਕਨੀਕ ਨਾਲ ਬੂਟੇ ਤਿਆਰ ਕੀਤੇ ਜਾਂਦੇ ਆ, ਪਿਉਂਦ ਕਰਕੇ ਬੂਟੇ ਤਿਆਰ ਕਰਦੇ ਆ। ਦੇਖੋ ਕਿੰਨਾ ਸੋਹਣਾ ਹਰਿਆ ਭਰਿਆ ਤੇ ਬਹੁਤ ਜ਼ਿਆਦਾ ਫਲਦਾਰ ਬੂਟਾ ਦੇਖੋ।
ਤੇ ਆਹ ਲੱਗਿਆ ਹੋਇਆ ਔਲੇ ਦਾ ਦਰਖਤ, ਤੇ ਦੇਖੋ ਥੱਲੇ ਔਲੇ ਡਿੱਗੇ ਹੋਏ ਆ ਕਿੱਡੇ ਕਿੱਡੇ। ਇਹ ਵੀ ਹਾਈਬ੍ਰਿਡ ਦਰਖਤ ਸੀਗਾ, ਜਦੋਂ ਗਰਮੀਆਂ 'ਚ ਬਹੁਤ ਜ਼ਿਆਦਾ ਇਹ ਫੈਲਿਆ ਹੋਇਆ ਸੀ। ਤੇ ਆਹ ਆ ਗਿਆ ਕਿੰਨੂਆਂ ਦਾ ਬਾਗ। ਇੱਥੇ ਬਹੁਤ ਜ਼ਿਆਦਾ ਕਿੰਨੂ ਲੱਗੇ ਹੋਏ ਸੀ, ਹੁਣ ਤਾਂ ਥੋੜ੍ਹੇ ਬਹੁਤੇ ਰਹਿ ਗਏ। ਦੇਖੋ, ਅੱਗੇ ਫੇਰ ਆ ਗਿਆ ਆਹ ਅਮਰੂਦਾਂ ਦਾ ਬਾਗ। ਦੇਖੋ ਰਸਤੇ ਦੇ ਵਿੱਚ ਇਹ ਲੱਗੀ ਹੋਈ ਹੈ ਜੀ ਕਣਕ। Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬੀਜ ਤਿਆਰ ਕਰਨ ਵਾਸਤੇ, ਐਕਸਪੈਰੀਮੈਂਟ ਕਰਨ ਵਾਸਤੇ ਇੱਥੇ ਕਣਕ ਲਗਾਈ ਜਾਂਦੀ ਆ ਖੇਤਾਂ ਦੇ ਵਿੱਚ। ਤੇ ਆਹ ਲੱਗੀ ਹੋਈ ਆ ਪੀਲੀ ਪੀਲੀ ਸਰੋਂ। ਤੇ ਹੁਣ ਆਪਾਂ ਕਰਾਂਗੇ ਐਗਜ਼ਿਟ। ਲਓ ਜੀ, ਆਹ ਆ ਗਏ ਬੂਟੇ। ਤੇ ਹੁਣ ਆਪਾਂ ਇੱਥੇ ਟੋਏ ਪੱਟ ਕੇ ਵੱਡੇ ਵੱਡੇ, ਫੁੱਟ ਡੇਢ ਡੇਢ ਫੁੱਟ ਦੇ, ਤੇ ਇਹਨਾਂ ਦੇ ਵਿੱਚ ਲਗਾ ਦਾਂਗੇ ਬੂਟੇ। ਪਹਿਲਾਂ ਇੱਥੇ ਅਮਰੂਦ ਤੇ ਕਿੰਨੂ ਲੱਗੇ ਹੋਏ ਆ।